ਬਹੁਤ ਹੀ ਸਤਿਕਾਰਯੋਗ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੁਲਾਜ਼ਮ ਸਾਥੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਦੇ ਵਿੱਚ ਤੁਹਾਡਾ ਰੂਬਰੂ ਤੇ ਹੋ ਰਹੇ ਹਾਂ ਕਿਉਂਕਿ ਨਾਲ ਦੇ ਸਾਥੀਆਂ ਨੇ, ਮੈਂ ਕਹੂੰਗਾ, ਬੁਖਲਾਹਟ ਚ ਆ ਕੇ ਅਣਜਾਣ ਅਨਾੜੀਪਣੇ ਦਾ ਨਵਾਂ ਸਬੂਤ ਦਿੱਤਾ, ਜੋ ਅੱਜ ਉਹ ਵੀਡੀਓ ਪਾ ਕੇ ਆਪਦੀ ਸ਼ਾਬਾਸ਼ੀ ਵਾਹਵਾ ਖੱਟ ਰਹੇ ਨੇ ਕਿ ਸਾਡਾ ਰੱਬ ਜਾਣਦਾ ਸੀ ਕਿਵੇਂ ਕੰਮ ਕਰਾਇਆ ਨੀਲਾ ਗਰੁੱਪ। ਪਹਿਲੀ ਗੱਲ ਤਾਂ ਜਥੇਬੰਦੀ ਹੈ, ਨੀਲਾ ਗਰੁੱਪ ਨਹੀਂ। ਮੈਂ ਬਤੌਰ ਪ੍ਰਧਾਨ ਮੁਲਾਜ਼ਮਾਂ ਦੇ ਰੂਬਰੂ ਹੋ ਕੇ ਇਹ ਗੱਲ ਕਲੀਅਰ ਸਪਸ਼ਟ ਕਰਨੀ ਚਾਹੁੰਦਾ ਕਿ ਜੋ ਹੁਕਮ ਜਾਰੀ ਹੋਏ ਨੇ ਉੱਤਰ ਪੱਤਰੀ ਦੇ ਸੰਬੰਧੀ, ਉਹ ਇਹ ਕੇਸ ਆ ਜਿਹੜਾ ਸਾਥੀ ਦਾਅਵੇ ਕਰ ਰਹੇ ਨੇ ਕਿ ਅਸੀਂ ਨੇ ਛੇ ਬਾਰਾਂ ਨੂੰ ਬਾਈ ਨੂੰ ਮਲਹੋਤਰੇ ਦਾ ਕਮਰਾ ਬੰਦ ਕਰਕੇ ਮਸਲਾ ਹੱਲ ਕਰਾਇਆ, ਉਹ ਕੰਮ ਐਸ ਟੀ ਜੀ ਹਜੇ ਜਾਂਚ ਚੱਲ ਰਹੀ ਉਹ ਕੇਸ ਦੀ। ਉਹ ਅਨੁਪਾਤਕ ਅੰਕਾਂ ਨਾਲ ਸੰਬੰਧਿਤ ਜਾਂਚ ਆ ਜਿਹਦੀ ਇਨਕੁਆਇਰੀ ਹੁਣ ਦੁਬਾਰਾ ਸ਼ੁਰੂ ਹੋਈ ਆ। ਦੁਬਾਰਾ ਕਿਉਂ ਹੋਈ ਆ? ਕਿਉਂਕਿ ਇਹਨਾਂ ਸਾਥੀਆਂ ਨੇ ਬੁਖਲਾਹਟ ਚ ਆ ਕੇ ਇੱਕ ਆਪਦੇ ਨੰਬਰ ਬਣਾਉਣ ਦੇ ਚੱਕਰ 'ਚ ਉਹ ਕਮਰਾ ਬੰਦ ਕਰਕੇ ਜੋ ਮੁਲਾਜ਼ਮਾਂ ਦਾ ਘਾਣ ਕੀਤਾ ਇੱਕ ਸਾਲ ਤੋਂ, ਉਹ ਸੰਬੰਧਿਤ ਮੁਲਾਜ਼ਮ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਇਹ ਦੋ ਤਰ੍ਹਾਂ ਦੀ ਇਨਕੁਆਇਰੀਆਂ ਨੇ। ਇਹ ਜਿਹੜੇ ਅੱਜ ਆਰਡਰ ਹੋਏ ਨੇ, ਇਹ ਉਹ ਆਰਡਰ ਨੇ ਜੀ ਜਿਹਦੇ ਵਿੱਚ ਉੱਤਰ ਪੱਤਰੀਆਂ ਰੱਦੀ ਦੇ ਵਿੱਚੋਂ ਪਾਈਆਂ ਗਈਆਂ ਸੀ। ਇਹ ਜਾਂਚ ਇੰਦਰਪਾਲ ਮਲਹੋਤਰਾ ਨੇ ਬਕਾਇਦਾ ਤੌਰ ਤੇ ਕਰਕੇ ਫਾਈਨਲ ਕਰਕੇ ਰੱਖ ਦਿੱਤੀ ਸੀ। ਇਹਨਾਂ ਦੇ ਜਿੰਦਾ ਲਾਉਣ ਕਰਕੇ ਰਿਕਾਰਡ ਉੱਥੇ ਸੀਲ ਹੋ ਗਿਆ ਸੀ, ਜਿਹਦੇ ਕਰਕੇ ਇਹ ਹੁਕਮ ਜਾਰੀ ਕਰਨ ਨੂੰ ਤੇਰਾਂ ਚੌਦਾਂ ਮਹੀਨੇ ਲੱਗ ਚੁੱਕੇ। ਇਹ ਜਾਂਚ ਪਹਿਲਾਂ ਹੀ ਹੋ ਚੁੱਕੀ ਸੀ। ਜਿਹੜੀ ਗੱਲ ਇਹ ਕਰਦੇ ਨੇ ਵੀ ਅਸੀਂ ਕਮਰਾ ਬੰਦ ਕਰਿਆ, ਉਹ ਜਾਂਚ ਅਨੁਪਾਤਕ ਅੰਕਾਂ ਦੀ ਆ। ਅੱਜ ਵੀ ਉਹ ਜਾਂਚ ਚੱਲ ਰਹੀ ਆ। ਉਹ ਜਾਂਚ ਰਿਟਾਇਰ ਜੱਜ ਪਰਮਿੰਦਰਪਾਲ ਸਿੰਘ ਕਰ ਰਹੇ ਨੇ। ਇਹ ਸੰਬੰਧਿਤ ਮੁਲਾਜ਼ਮ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਸੋ ਕਹਿਣ ਤੋਂ ਭਾਵ ਕਿ ਇਹ ਸਾਥੀ ਦੇਖਦੇ ਨੇ ਵੀ ਕੀ ਹੋ ਗਿਆ, ਹੁਕਮ ਕੋਈ ਹੁੰਦੇ ਨੇ ਦਫ਼ਤਰ 'ਚ ਕੋਈ ਜਾਰੀ ਹੁੰਦੇ ਨੇ, ਲੈ ਕੇ ਵਾਇਰਲ ਕਰਨ ਤੋਂ ਲੱਗ ਜਾਂਦੇ ਨੇ ਵੀ ਅਸੀਂ ਆਹ ਕੰਮ ਕਰਾਤਾ। ਆ ਪਿਛਲੇ ਦਿਨੀ ਬਲਜਿੰਦਰ ਸਿੰਘ ਬਰਾੜ ਨੇ ਮੈਸੇਜ ਪਾਇਆ ਕਿ ਰਾਤ ਨੂੰ ਅੱਠ ਵਜੇ ਐਲਿਆਂ ਦੀ ਨੌਂ ਸਾਲਾਂ ਤਰੱਕੀ ਲਵਾ ਲਈ। ਸੈਕਟਰੀ ਸਾਹਿਬ ਉਦਣ ਸੀਨੀਅਰ ਸੈਕੰਡ ਤਰੱਕੀ ਸੰਬੰਧੀ ਮੈਂ ਦਫ਼ਤਰ ਹਾਜ਼ਰ ਸੀ, ਛੇ ਵੱਜ ਕੇ ਚਾਲੀ ਮਿੰਟ ਤੇ ਸਕੱਤਰ ਸਾਹਿਬ ਚਲੇ ਗਏ ਸੀ ਬੋਰਡ ਚੋਂ, ਤੇ ਅੱਠ ਵਜੇ ਕਿਹੜੀ ਫਾਈਲ ਕੱਢਤੀ ਉਹਨਾਂ ਨੇ। ਸੋ ਬੁਖਲਾਹਟ ਚ ਆ ਕੇ ਗੱਲਾਂ ਕਰਦੇ ਨੇ, ਕਰਨਾ ਕੁਛ ਹੈ ਨਹੀਂ। ਇੱਕ ਚੌਧਰ ਇੱਕ ਆਰਡਰ ਲੈ ਕੇ ਕਹਿ ਦੇਣਾ ਯਾਰ ਅਸੀਂ ਕਰਾਤਾ, ਸਾਡੀ ਮਿਹਨਤ ਕਰੋ, ਮਿਹਨਤ ਬਹੁਤ ਚੰਗੀ ਗੱਲ ਆ, ਪਰ ਸੱਚ ਦਾ ਸਾਥ ਦਿਓ, ਨਾਲ ਖੜੋ। ਹਮੇਸ਼ਾ ਹੀ ਮੈਂ ਤੁਹਾਨੂੰ ਕਹਿਣਾ, ਮਜਬੂਰ ਹੋ ਕੇ ਕਹਿਣਾ, ਅਣਜਾਣ ਅਨਾੜੀ ਜੋ ਮੁਲਾਜ਼ਮਾਂ ਨੂੰ ਗੁੰਮਰਾਹ ਕਰਨ ਦੇ ਤੁਸੀਂ ਆਦੀ ਹੋ ਚੁੱਕੇ ਹੋ। ਪਹਿਲਾਂ ਵੀ ਇਦਾਂ ਦੀਆਂ ਬਹੁਤ ਵੀਡੀਓ ਪਾ ਕੇ ਮੁਲਾਜ਼ਮਾਂ ਨੂੰ ਤੁਸੀਂ ਗੁੰਮਰਾਹ ਕੀਤਾ। ਸੱਚਾਈ ਤਾਂ ਇਹ ਆ ਕਿ ਕੰਮ ਦੀ ਜਾਣਕਾਰੀ ਨਾ ਹੋਣਾ, ਆਰਡਰ ਲੈ ਕੇ ਇੱਕ ਮਿੰਟ 'ਚ ਵਾਹ ਵਾਹ ਖੱਟਣੀ, ਇਹ ਤੁਹਾਡੀ ਆਦਤ ਬਣ ਚੁੱਕੀ। ਹਾਂ, ਬਾਕੀ ਜਿਹੜੀ ਗੱਲ ਆ ਤਰਵੰਜਾ ਪਲੱਸ ਨੌਂ ਦੀ ਚਾਰ ਸਾਲ ਇੰਕਰੀਮੈਂਟ ਆ, ਉਹ ਫਾਈਲ ਹੋ ਚੁੱਕੀ ਆ, ਅੱਜ ਉਹ ਆਰਡਰ ਨਿਕਲਣਗੇ। ਹੁਣ ਇਹ ਨਾ ਕਹਿ ਦੇ ਵੀ ਅਸੀਂ ਉਹ ਕਰਵਾਤਾ। ਪ੍ਰਧਾਨ ਦੀ ਅਗਵਾਈ ਨੂੰ ਤੁਸੀਂ ਦਰਕਨਾਰ ਕੀਤਾ ਹੋਇਆ, ਹਰ ਇੱਕ ਜਾ ਕੇ ਅਮਲਾ 'ਚ ਫੋਟੋਆਂ ਖਿੱਚ ਕੇ ਵਾਇਰਲ ਕਰਨ ਦੀ ਦੌੜ 'ਚ ਲੱਗਿਆ। ਪ੍ਰਧਾਨ ਨੂੰ ਤੁਸੀਂ ਕੋਈ ਸਮਝਦੇ ਨਹੀਂ। ਪਹਿਲਾਂ ਵੀ ਇਹ ਗੱਲਾਂ ਮੈਂ ਸਾਂਝੀਆਂ ਕਰ ਚੁੱਕਿਆ।
ਤਾਂ ਅੱਜ ਵੀ ਇਹ ਤੁਸੀਂ ਇਹ ਪ੍ਰੂਫ ਦੇਤਾ ਕਿ ਜਨਰਲ ਸਕੱਤਰ, ਮੀਤ ਪ੍ਰਧਾਨ ਦੇ ਇੱਕ ਮੈਂਬਰ ਬੈਠ ਕੇ ਵੀਡੀਓ ਬਣਾ ਕੇ ਪ੍ਰਧਾਨ ਨੂੰ ਇਗਨੋਰ ਕਰ ਰਹੇ ਹੋ, ਜਥੇਬੰਦੀ ਨੂੰ। ਨਾਲ ਹੀ ਤੁਸੀਂ ਇਹ ਕਹਿ ਰਹੇ ਹੋ ਕਿ ਨੀਲੇ ਗਰੁੱਪ ਦੀ ਮਿਹਨਤ। ਇਹ ਨੀਲਾ ਗਰੁੱਪ ਕੋਈ ਨਹੀਂ, ਇਹ ਤੇ ਲਾਲ ਪੀਲਾ ਨੀਲਾ ਨਹੀਂ, ਇਹ ਜਥੇਬੰਦੀ ਆ, ਜਥੇਬੰਦੀ ਦੀ ਮਿਹਨਤ ਨਾਲ ਹੀ ਕੰਮ ਹੋ ਰਹੇ ਨੇ। ਸੋ ਜਿਹੜਾ ਤੁਸੀਂ ਨੀਲੇ ਗਰੁੱਪ ਦੇ, ਮੈਂ ਇੱਥੇ ਕਹੂੰਗਾ ਨੀਲਾ ਗਰੁੱਪ, ਜਿਹੜਾ ਤੁਸੀਂ ਨੀਲੇ ਗਰੁੱਪ ਵਾਲਿਆਂ ਨੇ ਡੇਲੀ ਵੇਜਰਾਂ ਨੂੰ ਇੱਕ ਝਾਂਸਾ ਦੇ ਕੇ, ਉਹਨਾਂ ਨੂੰ ਗੁੰਮਰਾਹ ਕਰਕੇ, ਉਹਨਾਂ ਨੂੰ ਸਬਜੋਗਾ ਦਿਖਾ ਕੇ ਉਹਨਾਂ ਦੇ ਧਰਨੇ ਸ਼ੁਰੂ ਕਰਾਏ ਸੀ ਕਿ ਤਨੋਂ ਮਨੋਂ ਤੁਹਾਡੇ ਨਾਲ ਆ, ਅੱਜ ਕਿੱਧਰ ਗਏ ਮੇਰੇ ਸਾਥੀ? ਕੋਈ ਵੀ ਨਹੀਂ ਲੱਭਦਾ ਉੱਥੇ। ਪਹਿਲਾਂ ਰੈਲੀਆਂ ਦੇ ਵਿੱਚ ਬੜੇ ਇੱਕ ਤੁਸੀਂ ਰਾਜਨੀਤਿਕ ਰੋਟੀਆਂ ਸੇਕ ਰਹੇ ਸੀ। ਇੱਕ ਬਣਿਆ ਸੀਗਾ ਕੰਟਰੈਕਟ ਆਗੂ, ਆਪ ਮੁਹਾਰੇ ਬਣਿਆ ਸੀ ਉਹ ਗੁਰਦੀਪ ਸਿੰਘ ਪਨੇਸਰ। ਅੱਜ ਕਿੱਥੇ? ਅੱਜ ਤਾਂ ਧਰਨੇ 'ਚ ਕਿਤੇ ਨੇੜੇ ਤੇੜੇ ਵੀ ਨਹੀਂ ਦੇਖਿਆ। ਐਸਾ ਲਈ ਸੀ, ਆਇਆ ਇੱਕ ਵਜੇ ਦਫ਼ਤਰ ਉਹ। ਸੋ ਕਹਿਣ ਤੋਂ ਭਾਵ ਇਹ ਉਹ ਆਗੂ ਨੇ ਜਿਨ੍ਹਾਂ ਨੇ ਕਰਨਾ ਕੱਖ ਨਹੀਂ, ਜਜ਼ਬਾਤਾਂ ਨਾਲ ਖੇਡਣਾ, ਰਾਜਨੀਤੀ ਕਰਨੀ ਹੈ, ਰੋਟੀਆਂ ਸੇਕਣੀਆਂ ਨੇ, ਸੱਚ ਤੋਂ ਕੋਹਾਂ ਦੂਰ ਰਹਿ ਕੇ। ਸੋ ਜਿਹੜੇ ਕੰਮ ਕਰਵਾਏ ਨੇ ਵਿਦ ਰਿਕਾਰਡ ਤੁਹਾਡੇ 'ਚ ਰੱਖਾਂਗੇ, ਰੱਖ ਵੀ ਰਹੇ ਹਾਂ। ਜਿਹੜੀ ਐਲਿਆਂ ਦੀ ਨੌਂ ਸਾਲ ਇੰਕਰੀਮੈਂਟ ਲੱਗੀ ਆ, ਉਹਦਾ ਟੋਟਲ ਰਿਕਾਰਡ ਕਢਾ ਕੇ ਦੇਖ ਲੈਣ ਮੇਰੇ ਸਾਥੀ ਵੀ ਉਹ ਫਾਈਲ ਕਦੋਂ ਪੁੱਟ ਹੋਈ ਹੈ, ਕਿਹਦੀ ਡਿਮਾਂਡ ਤੇ ਹੋਈ ਹੈ, ਕਿਵੇਂ ਉਹ ਨੌਂ ਸਾਲਾਂ ਲੱਗੀ ਆ। ਸੋ ਅਸੀਂ ਨਹੀਂ ਕਹਿੰਦੇ ਉਹ ਮੈਂ ਲਵਾਈ, ਉਹ ਜਥੇਬੰਦੀ ਨੇ ਲਵਾਈ, ਜਥੇਬੰਦੀ ਦੀ ਅਗਵਾਈ 'ਚ ਉਹ ਕੰਮ ਹੋ ਰਹੇ ਨੇ। ਸੋ ਸਾਥੀਓ, ਪਹਿਲਾਂ ਆਪਦਾ ਵੀਡੀਓ ਬਣਾਉਣ ਤੋਂ ਪਹਿਲਾਂ ਕੇਸ ਦੀ ਪੂਰੀ ਜਾਣਕਾਰੀ ਲੈ ਕੇ ਮੁਲਾਜ਼ਮ ਸਹੀ ਪੱਖ ਰੱਖਿਆ ਕਰੋ। ਬਣਾਓ ਵੀਡੀਓ, ਜੀ ਸਦਕੇ ਬਣਾਓ, ਪਰ ਪੱਖ ਸਹੀ ਰੱਖਿਆ ਕਰੋ, ਮੁਲਾਜ਼ਮਾਂ ਨੂੰ ਗੁੰਮਰਾਹ ਨਾ ਕਰੋ। ਜੋ ਸੱਚ ਆ ਉਹਨੂੰ ਸੱਚ ਹੀ ਰਹਿਣ ਦਿਆ ਕਰੋ। ਐਵੇਂ ਤੋੜ ਮਰੋੜ ਕੇ ਤੁਸੀਂ ਉਹ ਇਹ ਤਰੀਕੇ ਨਾਲ ਪੇਸ਼ ਕਰਦੇ ਹੋ ਕਿ ਮੁਲਾਜ਼ਮ ਹੀ ਕਨਫਿਊਜ਼ ਹੋ ਜਾਂਦੇ ਨੇ। ਜਿਨ੍ਹਾਂ ਨੂੰ ਇਹ ਆਰਡਰ ਮਿਲੇ ਨੇ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਖਾਸ ਤੌਰ ਤੇ ਮੈਡਮ ਮਹਿੰਦਰ ਕੌਰ ਜੀ ਨੂੰ, ਕਿਉਂਕਿ ਉਹਨਾਂ ਦੀ ਬਤੌਰ ਸੁਪਰਡੈਂਟ ਤਰੱਕੀ ਤੇ ਰੋਕ ਲੱਗੀ ਸੀ। ਪਰ ਜੇ ਇਹ ਕਮਰਾ ਬੰਦ ਨਾ ਕਰਦੇ ਤਾਂ ਮੇਰੇ ਖਿਆਲ ਉਹਨਾਂ ਦੀ ਤਰੱਕੀ ਅੱਜ ਤੋਂ ਕਈ ਮਹੀਨੇ ਪਹਿਲਾਂ ਹੋ ਜਾਣੀ ਸੀ। ਅੱਜ ਉਹ ਸੁਪਰਡੈਂਟ ਦੀ ਕੁਰਸੀ ਦਾ ਆਨੰਦ ਮਾਣਦੇ, ਪਰ ਹਜੇ ਵੀ ਉਹ ਡਿਪਰੈਸ਼ਨ ਸੀਗੇ। ਉਹਨਾਂ ਨੂੰ ਅੱਜ ਰਾਹਤ ਮਿਲੇ, ਮੇਰੀ ਬਤੌਰ ਸੁਪਰਡੈਂਟ ਤਰੱਕੀ ਹੋ ਜੂ। ਸੋ ਜਿਨ੍ਹਾਂ ਨੂੰ ਤੁਹਾਡੇ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਉਹ ਬੰਦੇ ਨੂੰ ਅਸੀਂ ਕੈਮਰੇ ਅੱਗੇ ਲੈ ਕੇ ਆ ਸਕਦੇ ਸੀ, ਪਰ ਅਸੀਂ ਨਹੀਂ ਚਾਹੁੰਦੇ ਮੁਲਾਜ਼ਮਾਂ 'ਚ ਕੋਈ ਐਦਾਂ ਦੀ ਦੁਸ਼ਮਣੀ ਪੈਦਾ ਹੋ ਜੇ। ਸੋ ਸਾਰੇ ਸੰਬੰਧਿਤ ਮੁਲਾਜ਼ਮ ਜਾਣਦੇ ਨੇ ਕੰਮ ਕਿਹਨੇ ਕਰਾਇਆ, ਕਿਵੇਂ ਕਰਾਇਆ, ਤੇ ਜਿਹੜਾ ਅਨੁਪਾਤਕ ਅੰਕ ਵਾਲੀ ਜਾਂਚ ਆ, ਉਹਦੇ ਵਿੱਚ ਵੀ ਅਸੀਂ ਉਹ ਉਹ ਮੁਲਾਜ਼ਮਾਂ ਦੀ ਪੂਰੀ ਮਦਦ ਕਰਾਂਗੇ, ਹਰ ਪੱਖੋਂ ਮਦਦ ਕਰਾਂਗੇ, ਨਿਯਮਾਂ 'ਚ ਰਹਿ ਕੇ ਮਦਦ ਕਰਾਂਗੇ ਤੇ ਉਹਨਾਂ ਨੂੰ ਵੀ ਉਹ ਚੀਜ਼ ਦੇ ਵਿੱਚੋਂ ਰਾਹਤ ਦਵਾਵਾਂਗੇ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਐਫੀਲੀਏਸ਼ਨ ਬ੍ਰਾਂਚ ਦਾ ਜਿਹੜਾ ਐਫ ਡੀ ਆਰ ਦਾ ਮਸਲਾ ਸੀ, ਉਹ ਅਸੀਂ ਆਪਦੀ ਸੂਝ-ਬੂਝ ਨਾਲ ਹੱਲ ਕਰਾਇਆ। ਆਹ ਉੱਤਰ ਪੱਤਰੀਆਂ ਵਾਲਾ ਆਲਰੇਡੀ ਮਸਲਾ ਹੱਲ ਹੋ ਚੁੱਕਿਆ ਸੀ, ਇਹਨਾਂ ਦੇ ਨਲਾਇਕੀ ਕਰਕੇ ਤੇਰਾਂ ਚੌਦਾਂ ਮਹੀਨੇ ਲੇਟ ਹੋਇਆ। ਸੋ ਇਹ ਵੀ ਮੈਡਮ ਚੇਅਰਪਰਸਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਗੱਲ ਸਾਡੀ ਸਮਝੀ, ਸੁਣੀ, ਕੇਸ ਨੂੰ ਵਾਚਿਆ ਤੇ ਬੇਕਸੂਰ ਮੁਲਾਜ਼ਮਾਂ ਨੂੰ ਕਲੀਨ ਚਿੱਟ ਦੇ ਕੇ ਉਹਨਾਂ ਨੂੰ ਭਵਿੱਖ 'ਚ ਕੰਮ ਚੰਗੀ ਤਰ੍ਹਾਂ ਕਰਨ ਲਈ ਸੁਚੇਤ ਕੀਤਾ। ਸੋ ਸਮੁੱਚੀ ਮੈਨੇਜਮੈਂਟ ਦਾ ਧੰਨਵਾਦ ਜਿਨ੍ਹਾਂ ਨੇ ਜਥੇਬੰਦੀ ਦੀ ਰਿਕੁਐਸਟ ਤੇ ਮੁਲਾਜ਼ਮਾਂ ਨੂੰ ਇਨਸਾਫ ਦਿੱਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਜਿਹੜੇ ਮਸਲੇ ਨੇ ਮੁਲਾਜ਼ਮਾਂ ਦੇ ਹੱਲ ਕਰਾ ਕੇ ਝੋਲੀ ਪਾਵਾਂਗੇ। ਉਹ ਕੋਈ ਲਾਲ ਗਰੁੱਪ ਨਹੀਂ ਪਾਉਂਦਾ, ਉਹ ਜਥੇਬੰਦੀ ਤੁਹਾਡੀ ਝੋਲੀ ਪਾਊਗੀ। ਸੋ ਸਾਥੀਆਂ ਨੂੰ ਅਖੀਰ 'ਚ ਮੈਂ ਫੇਰ ਕਹਿਣਾ ਚਾਹੁੰਦਾ, ਪਹਿਲਾਂ ਕੇਸ ਦੀ ਤਹਿ ਤੱਕ ਜਾਇਆ ਕਰੋ, ਪਤਾ ਕਰ ਲਿਆ ਕਰੋ ਵੀ ਗੱਲ ਕੀ ਆ। ਐਵੇਂ ਆਰਡਰ ਪਾ ਕੇ ਵਾਹਵਾ ਖੱਟਣ ਦੇ ਚੱਕਰ 'ਚ ਗਲਤ ਜਾਣਕਾਰੀਆਂ ਸਾਂਝੀਆਂ ਨਾ ਕਰੋ। ਸੋ ਮੁਲਾਜ਼ਮ ਸਾਥੀਓ, ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਜਿਹੜੇ ਕੰਮ ਨੇ ਹੋਰ ਰੁਕੇ ਹੋਏ, ਉਹ ਵੀ ਤੁਹਾਡੇ ਹੱਲ ਕਰਾ ਕੇ ਤੁਹਾਡੀ ਝੋਲੀ ਪਾਵਾਂਗੇ। ਧੰਨਵਾਦ ਜੀ।